ਅਕਸਰ ਲੋਕ ਕਹਿੰਦੇ ਹਨ ਕਿ ਅਮੀਰ ਬਣਨਾ ਬਹੁਤ ਮੁਸ਼ਕਿਲ ਹੈ, ਅਮੀਰ ਹੋਣਾ ਬੜਾ ਔਖਾ ਹੈ। ਇਸ ਦੇ ਬਦਲੇ ਦੇ ਵਿੱਚ ਕੋਈ ਇਹ ਨਹੀਂ ਪੁੱਛਦਾ ਹੈ ਕਿ ਕੀ ਗਰੀਬ ਬਣੇ ਰਹਿਣਾ ਆਸਾਨ ਹੈ? ਕੀ ਗਰੀਬੀ ਝੱਲਣਾ ਸੌਖੀ ਹੈ? ਕਿਉਂ ਦੁਨੀਆ ਦੇ ਅੱਧੀ ਆਬਾਦੀ ਦੇ ਲੋਕ ਗਰੀਬੀ ਦੇ ਵਿੱਚ ਜੀ ਰਹੇ ਹਨ? ਕਿਉਂ ਉਹ ਦੁੱਖ ਝੱਲਦੇ ਹਨ, ਤਸੀਹੇ ਝੱਲਦੇ ਹਨ, ਅਪਮਾਨ ਸਹਿੰਦੇ ਹਨ, ਆਪਣੇ ਸੁਪਨਿਆਂ ਨੂੰ ਮਾਰਦੇ ਹਨ? ਕੀ ਉਹ ਅਮੀਰ ਨਹੀਂ ਬਣਨਾ ਚਾਹੁੰਦੇ? ਬਿਲਕੁਲ ਬਣਨਾ ਚਾਹੁੰਦੇ ਹਨ, ਪਰ ਫਿਰ ਵੀ ਕਮੀ ਕਿੱਥੇ ਹੈ? ਕਮੀ ਦੋਸਤੋ ਉਹਨਾਂ ਦੀ ਸੋਚ ਦੇ ਵਿੱਚ ਹੈ। ਇਨਸਾਨ ਜਦੋਂ ਅਮੀਰ ਬਣਨਾ ਚਾਹੁੰਦਾ ਹੈ ਤਾਂ ਉਹ ਅਮੀਰੀ ਦੇ ਜੋ ਕੁਝ ਤੱਤ ਹਨ ਜਾਂ ਅਮੀਰੀ ਦੇ ਕੁਝ ਖਾਸ ਗੁਣ ਹਨ, ਉਹਨਾਂ ਨੂੰ ਉਹ ਧਾਰਨ ਨਹੀਂ ਕਰਨਾ ਚਾਹੁੰਦਾ। ਅਮੀਰੀ ਦੀ ਜੋ ਪ੍ਰਕਿਰਿਆ ਹੈ ਉਸ ਨੂੰ ਉਹ ਜਾਣਨਾ ਨਹੀਂ ਚਾਹੁੰਦਾ ਤੇ ਉਸ ਨੂੰ ਲਾਗੂ ਨਹੀਂ ਕਰਨਾ ਚਾਹੁੰਦਾ। ਉਹ ਰਿਸਕ ਲੈਣ ਤੋਂ ਡਰਦਾ ਹੈ। ਉਸ ਨੂੰ ਲੱਗਦਾ ਹੈ ਕਿ ਜੇਕਰ ਮੈਂ ਰਿਸਕ ਲਵਾਂਗਾ ਅਤੇ ਜੇਕਰ ਕੋਈ ਨੁਕਸਾਨ ਹੋ ਗਿਆ ਤਾਂ ਮੁਸ਼ਕਿਲ ਹੋ ਜਾਵੇਗੀ, ਜੋ ਮੇਰੇ ਕੋਲ ਹੈ ਕਿਤੇ ਉਹ ਵੀ ਨਾ ਚਲਾ ਜਾਵੇ, ਅਤੇ ਇਸ ਕਰਕੇ ਉਹ ਆਪਣੇ ਹਾਲਾਤਾਂ ਨਾਲ ਸਮਝੌਤਾ ਕਰ ਲੈਂਦਾ ਹੈ। ਇਸ ਦੇ ਨਾਲ ਨਾਲ ਇਨਸਾਨ ਇਹ ਸਮਝਦਾ ਹੈ ਕਿ ਉਸ ਨੂੰ ਅਮੀਰੀ ਦੀ ਕਿਸੇ ਤਰ੍ਹਾਂ ਦੀ ਕੋਈ ਯੋਗਤਾ ਪ੍ਰਾਪਤ ਕਰਨ ਦੀ ਲੋੜ ਨਹੀਂ ਹੈ। ਯਾਨੀ ਕਹਿਣ ਦਾ ਭਾਵ ਕੀ ਹੈ ਕਿ ਅਮੀਰ ਹੋਣਾ ਇੱਕ ਗੁਣ ਹੈ ਔਰ ਉਸ ਗੁਣ ਨੂੰ ਹਾਸਲ ਕਰਨ ਦੇ ਲਈ ਉਹ ਇਨਸਾਨ ਸੋਚਦਾ ਹੀ ਨਹੀਂ ਹੈ। ਅਗਲੀ ਗੱਲ ਇਹ ਹੈ ਕਿ ਇਨਸਾਨ ਸੋਚਦਾ ਹੈ ਕਿ ਅਮੀਰ ਤਾਂ ਸਿਰਫ ਬੇਈਮਾਨ ਲੋਕ ਬਣ ਸਕਦੇ ਹਨ। ਉਹ ਇਹ ਨਹੀਂ ਸਮਝਦਾ ਕਿ ਬੇਈਮਾਨ ਲੋਕ ਅਮੀਰ ਨਹੀਂ ਬਣਦੇ, ਕੋਈ ਵੀ ਅਮੀਰ ਬਣ ਸਕਦਾ ਹੈ। ਉਸ ਨੂੰ ਇਹ ਸਮਝ ਨਹੀਂ ਆਉਂਦੀ ਹੈ। ਅਗਲੀ ਗੱਲ, ਉਸ ਨੂੰ ਇਹ ਲੱਗਦਾ ਹੈ ਕਿ ਜੇਕਰ ਮੈਂ ਅਮੀਰ ਬਣ ਜਾਂਦਾ ਹਾਂ ਤਾਂ ਕਿਤੇ ਲੋਕ ਮੈਨੂੰ ਵੀ ਉਸੇ ਨਜ਼ਰ ਨਾਲ ਦੇਖਣ ਨਾ ਲੱਗ ਜਾਣ ਜਿਸ ਨਜ਼ਰ ਨਾਲ ਅਸੀਂ ਦੂਜੇ ਲੋਕਾਂ ਨੂੰ ਦੇਖਦੇ ਹਾਂ। ਉਸ ਨੂੰ ਬਦਲਾਵ ਤੋਂ ਡਰ ਲੱਗਦਾ ਹੈ। ਉਸ ਨੂੰ ਲੱਗਦਾ ਹੈ ਕਿ ਅਮੀਰ ਹੋਣ ਦੇ ਲਈ ਬਹੁਤ ਲੰਬਾ ਸਮਾਂ ਕੰਮ ਕਰਨਾ ਪਵੇਗਾ ਜੇਕਰ ਅਸੀਂ ਇਮਾਨਦਾਰੀ ਨਾਲ ਚੱਲਦੇ ਹਾਂ ਤਾਂ, ਔਰ ਇਮਾਨਦਾਰੀ ਨਾਲ ਕੰਮ ਕਰਦੇ ਹੋਏ ਉਹਨਾਂ ਨੂੰ ਲੱਗਦਾ ਹੈ ਕਿ ਇੰਨਾ ਸਮਾਂ ਸਾਡੇ ਕੋਲ ਨਹੀਂ। ਦੋਸਤੋ, ਇਨਸਾਨ ਦੀ ਜ਼ਿੰਦਗੀ ਦੇ ਵਿੱਚ ਭੌਤਿਕ ਗਰੀਬੀ, ਪਦਾਰਥਵਾਦੀ ਗਰੀਬੀ ਤਾਂ ਹੋ ਸਕਦਾ ਹੈ ਸਮੇਂ ਨਾਲ ਦੂਰ ਹੋ ਜਾਵੇ, ਪਰ ਜਿਹੜੀ ਇਨਸਾਨ ਦੀ ਸੋਚ ਦੇ ਵਿੱਚ ਗਰੀਬੀ ਹੈ, ਉਸ ਨੂੰ ਦੂਰ ਕਰਨਾ ਬਹੁਤ ਜ਼ਰੂਰੀ ਹੈ। ਜਦੋਂ ਤੱਕ ਇਨਸਾਨ ਆਪਣੀ ਸੋਚ ਵਿਚਲੀ ਗਰੀਬੀ ਨੂੰ ਦੂਰ ਨਹੀਂ ਕਰਦਾ ਹੈ ਔਰ ਸੋਚ ਦੇ ਵਿੱਚ ਅਮੀਰੀ ਨਹੀਂ ਲੈ ਕੇ ਆਉਂਦਾ ਹੈ, ਉਦੋਂ ਤੱਕ ਉਸ ਦੀ ਭੌਤਿਕ ਅਮੀਰੀ ਵੀ ਉਸ ਦੇ ਕੰਮ ਨਹੀਂ ਆਉਂਦੀ ਹੈ, ਜਾਂ ਕਹੀਏ ਕਿ ਉਸ ਦੀ ਭੌਤਿਕ ਅਮੀਰੀ ਵੀ ਉਹਦੇ ਲਈ ਚੰਗੀ ਸਾਬਿਤ ਨਹੀਂ ਹੁੰਦੀ। ਜਦੋਂ ਗਰੀਬ ਇਨਸਾਨ ਇਸ ਤਰ੍ਹਾਂ ਜੀਂਦਾ ਹੈ ਤਾਂ ਉਹ ਆਪਣੇ ਜੀਵਨ ਦੇ ਵਿੱਚ ਪਲ-ਪਲ ਮਰਦਾ ਹੈ ਔਰ ਗਰੀਬੀ ਦੇ ਵਿੱਚ ਇਨਸਾਨ ਐਸੇ ਤਰ੍ਹਾਂ ਹੀ ਜੀਂਦਾ ਹੋਇਆ, ਐਸੇ ਤਰ੍ਹਾਂ ਹੀ ਰਹਿੰਦਾ ਹੋਇਆ ਆਪਣੇ ਆਪ ਨੂੰ ਇਸ ਦੁਨੀਆ ਤੋਂ ਵਿਦਾ ਕਰ ਲੈਂਦਾ ਹੈ। ਸੋ ਦੋਸਤੋ, ਜੇਕਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਅਮੀਰ ਹੋਈਏ ਤਾਂ ਸਭ ਤੋਂ ਪਹਿਲਾਂ ਆਪਣੀ ਸੋਚ ਨੂੰ ਅਮੀਰ ਕਰੀਏ, ਉਸ ਤੋਂ ਬਾਅਦ ਪਦਾਰਥਵਾਦੀ ਅਮੀਰੀ ਨੂੰ ਲਿਆਉਣ ਦੇ ਲਈ, ਪਦਾਰਥਵਾਦੀ ਅਮੀਰੀ ਪ੍ਰਾਪਤ ਕਰਨ ਦੇ ਲਈ ਜੋ ਅਮੀਰੀ ਦੇ ਗੁਣ ਹਨ ਉਹਨਾਂ ਨੂੰ ਵੀ ਧਾਰਨ ਕਰਨ ਦੀ ਇੱਛਾ ਹੋਣੀ ਚਾਹੀਦੀ ਹੈ, ਸਾਡੇ ਅੰਦਰ ਜਨੂੰਨ ਹੋਣਾ ਚਾਹੀਦਾ ਹੈ ਔਰ ਉਸ ਅਮੀਰੀ ਨੂੰ ਪ੍ਰਾਪਤ ਕਰਨ ਦੇ ਲਈ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਉਹਨਾਂ ਨਿਯਮਾਂ ਨੂੰ, ਉਹਨਾਂ ਸਿਧਾਂਤਾਂ ਨੂੰ ਮੰਨਣਾ ਚਾਹੀਦਾ ਹੈ ਜੋ ਸਿਧਾਂਤ ਅਮੀਰੀ ਵੱਲ ਨੂੰ ਲੈ ਕੇ ਜਾਂਦੇ ਹਨ। Thank you so much.